ਸਵਾਗਤ ਹੈ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ ਦੋਸਤੋ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਆਪਣੇ ਜਿਹੜੇ ਪਰਨਾਲਿਆਂ ਦੇ ਉੱਤੇ ਕ੍ਰੈਕਸ ਵਗੈਰਾ ਆ ਜਾਂਦੇ, ਜਦੋਂ ਆਪਾਂ ਅੰਡਰਗਰਾਊਂਡ ਪਰਨਾਲੇ ਲਾਉਂਦੇ ਹਾਂ ਉਹਨਾਂ ਦੇ ਵਿੱਚ ਕ੍ਰੈਕਸ ਆ ਜਾਂਦੇ ਆ। ਅੱਜ ਆਪਾਂ ਉਸ ਦੇ ਬਾਰੇ 'ਚ ਗੱਲ ਕਰਾਂਗੇ ਵੀ ਉਹ ਕ੍ਰੈਕਸ ਨੂੰ ਆਪਾਂ ਕਿਵੇਂ ਰੋਕ ਸਕਦੇ ਹਾਂ। ਤੇ ਜਿਹੜੇ ਆਪਾਂ ਦੀਵਾਰ ਦੇ ਵਿੱਚ ਜਿਹੜੇ ਕੋਲਮ ਦਿੰਦੇ ਹਾਂ, ਤੇ ਕੋਲਮਾਂ ਦੇ ਵਿੱਚ ਵੀ ਆਪਾਂ ਨੂੰ ਕ੍ਰੈਕਸ ਆ ਜਾਂਦੇ ਆ, ਕਿਉਂਕਿ ਆਪਣਾ ਉਹਦੇ ਵਿੱਚ ਜੁਆਇੰਟ ਜੋੜ ਮਰਦਾ ਨਹੀਂ ਗਾ ਦੀਵਾਰ ਦੇ ਨਾਲ, ਤਾਂ ਫਿਰ ਇਸ ਕਰਕੇ ਉਹ ਕ੍ਰੈਕਸ ਆ ਜਾਂਦੇ ਆ। ਤਾਂ ਉਹਨੂੰ ਰੋਕਣ ਵਾਸਤੇ ਆਪਾਂ ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇੱਕ ਫਾਰਮੂਲਾ ਅਜਮਾਇਆ ਹੈ, ਯਾਨੀ ਕਿ ਇਹ ਕੁਝ ਲੋਕਾਂ ਨੂੰ ਪਤਾ ਹੋਊਗਾ, ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ। ਤਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹਾ ਲੱਗਿਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਹੋਰ ਭਰਾ ਨੂੰ ਇਸ ਸਮੱਸਿਆ ਦੀ ਮਤਲਬ ਦਿੱਕਤ ਨਾ ਆਵੇ। ਤਾਂ ਦੋਸਤੋ, ਆਪਾਂ ਜਿਹੜਾ ਪਹਿਲਾਂ ਹੈਗਾ ਆਪਣੇ ਵਿਚਾਲੇ ਦੀਵਾਰ ਦੇ ਵਿਚਾਲੇ ਇੱਕ ਕੋਲਮ ਦਿੱਤਾ ਹੋਇਆ, ਤੇ ਉਹਦੇ ਸਾਈਡਾਂ 'ਚ ਇੱਟਾਂ ਦੀ ਚਣਾਈ ਹੋਈ ਵੀ ਹੈ, ਵਿਚਾਲੇ RCC column ਹੈ, ਤੇ ਇਹਦਾ ਜੁਆਇੰਟ ਹਮੇਸ਼ਾ ਦਿਖਦਾ ਹੀ ਦਿਖਦਾ ਹੈ, ਬਿਲਕੁਲ ਜਿਹੜਾ ਹੈਗਾ ਪ੍ਰੋਪਰ ਜੋੜ ਨਹੀਂ ਦੱਬਿਆ ਜਾਂਦਾ ਗਾ ਇਹਦਾ। ਤਾਂ ਇਸ ਕਰਕੇ ਆਪਾਂ ਇਹਦੇ ਉੱਤੇ ਪਹਿਲਾਂ ਨੀਰਾ ਸੀਮੈਂਟ ਜਿਹੜਾ ਹੈਗਾ, ਨੀਰੇ ਸੀਮੈਂਟ ਦਾ ਘੋਲ ਬਣਾ ਕੇ ਲਾਇਆ ਹੈ। ਨੀਰੇ ਸੀਮੈਂਟ ਦਾ ਜਿਹੜਾ ਘੋਲ ਲਾਇਆ ਆਪਾਂ, ਉਹ ਕੀ ਹੈ, ਥੋੜ੍ਹਾ ਗਾੜ੍ਹਾ ਸੀਮੈਂਟ ਹੈ, ਤੇ ਉਹ ਇਸ ਵਾਸਤੇ ਲਾਇਆ ਵੀ ਥੱਲੇ ਆਪਣੇ ਜਾਲੀ ਤੋਂ ਪਹਿਲਾਂ ਵੀ ਉਹਦੇ ਥੱਲੇ ਹਵਾ ਨਾ ਰਵੇ, ਪ੍ਰੋਪਰ ਵਧੀਆ ਇੱਕੋ ਜਿਹਾ ਹੋ ਜੇ। ਉਸ ਤੋਂ ਬਾਅਦ ਆਪਾਂ ਆਪਣੇ ਕੋਲੇ ਜਿਹੜੀ ਜਾਲੀ ਹੈ, ਇਹ ਸਟੀਲ ਦੀ ਜਾਲੀ ਹੈ। ਆਪਣੇ ਕੋਲੇ ਜਾਲੀ ਪਲਾਸਟਿਕ ਦੀ ਵੀ ਆਉਂਦੀ ਹੈ ਇੱਕ, ਅਗਰ ਜੇ ਪਲਾਸਟਿਕ ਦੀ ਜਾਲੀ ਤੁਸੀਂ ਲਾਉਣਾ ਚਾਹੁੰਦੇ ਹੋ ਤਾਂ ਪਲਾਸਟਿਕ ਦੀ ਜਾਲੀ ਵੀ ਲਾ ਸਕਦੇ ਹੋ। ਆਪਾਂ ਇਹ ਸਟੀਲ ਦੀ ਜਾਲੀ ਯੂਜ ਕੀਤੀ ਹੈ ਇਹਦੇ ਵਿੱਚ, ਤੇ ਆਪਾਂ ਨੂੰ ਇਹ ਜਿਹੜੀ ਇੱਥੇ ਮਾਰਕੀਟ ਦੇ ਵਿੱਚ ਸਟੀਲ ਦੀ ਮਿਲੀ ਸੀਗੀ। ਇਹ ਜਿਹੜੀ ਪੱਕੀ ਮੇਖ ਹੈ, ਇਹ ਮੇਖਾਂ ਜਿਹੜੀਆਂ ਹੈਗੀਆਂ ਆਪਾਂ ਇਹ ਮੇਖਾਂ ਨਾਲ ਇਹਨੂੰ ਰੋਕ ਸਕਦੇ ਹਾਂ। ਜਿਹੜੀਆਂ ਇਹ ਆਪਣੇ ਅੱਜ ਕੱਲ੍ਹ ਪੋਸਟਰ ਵਗੈਰਾ ਜਾਂ ਲਾਈਟ ਫਿਟਿੰਗ ਵਾਲਿਆਂ ਕੋਲੇ ਆਮ ਖਾਸ ਹੀ ਮਿਲ ਜਾਂਦੀਆਂ ਇਹ ਮੇਖਾਂ, ਤੇ ਇਹਨੂੰ ਪੱਕੀ ਮੇਖ ਬੋਲਦੇ ਆ। ਇਹ ਹੁੱਕ ਹੁੰਦੀ ਹੈ। ਆਪਾਂ ਇਹ ਜਾਲੀ ਦੇ ਵਿੱਚ ਪੂਰੀ ਠੋਕ ਕੇ ਅੱਧਾ ਇੰਚ ਇਹਦੇ ਵਿੱਚ ਪਲਾਸਟਰ ਦੇ ਵਿੱਚ ਵਿੱਚ ਰਹਿ ਜੂਗਾ ਇਹ, ਤੇ ਉਹਦੇ ਉੱਤੇ ਆਪਾਂ ਨੂੰ ਪਲਾਸਟਰ ਕਰ ਸਕਦੇ ਹਾਂ। ਤੇ ਇਹ ਜਾਲੀ ਜਦੋਂ ਆਪਾਂ ਪਿੱਲਰ ਆਪਣਾ ਜੇ ਅਗਰ 9 ਇੰਚੀ ਹੈ ਤਾਂ ਆਪਾਂ ਜਾਲੀ ਇਹ ਫੁੱਟ ਦੀ ਜਾਂ 1.5 ਫੁੱਟ 2 ਫੁੱਟ ਦੀ ਲਾਵਾਂਗੇ, ਤਾਂ ਓਵਰਲੈਪ ਹੋ ਜੇ 2 2.5 3 ਇੰਚ 4 ਇੰਚ ਦਾ, 5 ਇੰਚ ਦਾ, 6 ਇੰਚ ਦਾ, ਜਿੰਨਾ ਵੀ ਆਪਾਂ ਓਵਰਲੈਪ ਕਰਨਾ ਚਾਹੁੰਦੇ ਹਾਂ। ਓਵਰਲੈਪ ਥੋੜ੍ਹਾ ਜ਼ਿਆਦਾ ਹੋ ਜੇ ਤਾਂ ਵਧੀਆ ਗੱਲ ਹੈ, ਜਾਲੀ ਆਪਣੇ ਪਿੱਲਰ ਦੇ ਉੱਤੇ ਵਧੀਆ ਲੱਗ ਜੇ। ਉਸ ਤੋਂ ਬਾਅਦ ਜਾਲੀ ਆਪਾਂ ਵਧੀਆ ਲਾ ਕੇ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਹੁੱਕਾਂ ਆਪਾਂ ਜਾਲੀ ਦੇ ਉੱਤੇ ਪ੍ਰੋਪਰ ਥੋੜ੍ਹੀ ਥੋੜ੍ਹੀ ਡਿਸਟੈਂਸ 'ਤੇ ਲਾਉਣੀ ਹੈ, ਥੋੜ੍ਹੀ ਥੋੜ੍ਹੀ ਦੂਰੀ 'ਤੇ, ਤਾਂ ਕਿ ਜਾਲੀ ਆਪਣੀ ਜੰਪ ਨਾ ਮਾਰੇ। ਜਦੋਂ ਆਪਾਂ ਪਲਸਤਰ ਕਰਦੇ ਹਾਂ ਉਸ ਟਾਈਮ ਇਹ ਕੀ ਹੈ ਨਾ, ਜਾਲੀ ਜੰਪ ਮਾਰਦੀ ਹੈ। ਬਾਅਦ ਦੇ ਵਿੱਚ ਦੋਸਤੋ ਆਪਾਂ ਇਹਦੇ ਉੱਤੇ ਜਿਹੜਾ ਹੈਗਾ ਸੀਮੈਂਟ ਦਾ ਆਪਾਂ ਪੇਸਟ ਜਿਹੜਾ ਹੈਗਾ ਹੋਰ ਉੱਤੇ ਲਾਵਾਂਗੇ ਇਹਦੇ ਇੱਕ ਵਾਰ, ਤਾਂ ਕਿ ਇਹ ਵਧੀਆ ਤਰੀਕੇ ਨਾਲ ਭਰਿਆ ਪ੍ਰੋਪਰ ਭਰਾਈ ਹੋ ਜਾਏ ਅਤੇ ਜਾਲੀ ਆਪਣੀ ਵਧੀਆ ਟਕੀ ਜਾਵੇ। ਜਾਲੀ ਫਿਰ ਆਪਣੀ ਇਹ ਕਦੇ ਖਰਾਬ ਨਹੀਂ ਹੁੰਦੀ ਗੀ ਜ਼ਿੰਦਗੀ ਦੇ ਵਿੱਚ ਵੀ। ਅਤੇ ਇਸ ਦੇ ਵਿੱਚ ਇੱਕ ਪਲਾਸਟਿਕ ਦੀ ਜਾਲੀ ਵੀ ਆਉਂਦੀ ਹੈ, ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਅਤੇ ਪਲਾਸਟਿਕ ਦੀ ਜਾਲੀ ਜਿਹੜੀ ਹੈਗੀ ਹੈ ਉਹਦੀ ਥੋੜ੍ਹੀ ਲਾਈਫ ਜ਼ਿਆਦਾ ਰਹੂਗੀ। ਇਹ ਜਿਹੜੀ ਅਸੀਂ ਸਟੀਲ ਦੀ ਜਾਲੀ ਯੂਜ਼ ਕੀਤੀ ਹੈ ਇਹਦੇ ਵਿੱਚ।
ਇਹ ਥੋੜ੍ਹਾ ਗਲਣ ਦਾ ਜਾਂ ਕੋਈ ਹੋਰ ਰਹਿ ਸਕਦਾ ਇਹਦੇ ਵਿੱਚ ਥੋੜ੍ਹਾ ਸਿਸਟਮ, ਅਤੇ ਜਿਹੜੀ ਪਲਾਸਟਿਕ ਦੀ ਜਾਲੀ ਉਹਦੀ ਲਾਈਫ ਪੂਰੀ ਹੈ, ਕੋਈ ਦਿੱਕਤ ਨਹੀਂ ਦੋਸਤੋ। ਅਤੇ ਇਹਨੂੰ ਆਪਾਂ ਓਵਰਲੈਪਿੰਗ ਦਾ ਥੋੜ੍ਹਾ ਵਧੀਆ ਧਿਆਨ ਰੱਖਣਾ, ਜਾਲੀ ਦੇ ਲਾਉਂਦੇ ਬਾਕੀ ਓਵਰਲੈਪਿੰਗ ਵੀ ਆਪਣੀ ਵਧੀਆ ਹੋਣੀ ਚਾਹੀਦੀ ਹੈ। ਅਤੇ ਇਸ ਤਰ੍ਹਾਂ ਤੁਸੀਂ ਪੂਰਾ ਫਿਨਿਸ਼ ਕਰਕੇ ਉਸ ਤੋਂ ਬਾਅਦ ਆਪਾਂ ਪਲਾਸਟਰ ਕਰਨ ਲਈ ਆਪਣੀ ਇਹ ਜਾਲੀ ਤਿਆਰ ਹੈ। ਇੱਕ ਦਿਨ ਸੁਕਾ ਕੇ ਕਰੀਏ ਤਾਂ ਬਾਅਦ ਵੀ ਬਾਹਲੀ ਵਧੀਆ ਗੱਲ ਹੈ, ਜੇ ਅਗਰ ਨਹੀਂ ਸੁਕਾਉਂਦੇ ਤਾਂ ਆਪਾਂ ਅਗਲੇ ਦਿਨ ਉਸ ਦਿਨ ਹੀ ਕਰ ਸਕਦੇ ਹਾਂ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹਾ ਲੱਗਾ। ਧੰਨਵਾਦ।